ਦੇਸੀ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਜਵਾਈ ਨੇ ਜਦੋਂ ਨਵੀਂ ਵਿਆਹੀ ਘਰਵਾਲੀ ਨੂੰ ਪਿੰਡ ਦੇ ਵਿੱਚ ਐਂਟਰੀ ਕਰਾਈ ਤੇ ਸਾਰਾ ਪਿੰਡ ਸਵਾਗਤ ਦੇ ਲਈ ਇਕੱਠਾ ਹੋ ਗਿਆ। ਜਿਵੇਂ ਤੁਹਾਨੂੰ ਪਤਾ ਹੀ ਹੈ, ਹਰਸਿਮਰਤ ਕੌਰ ਬਾਦਲ ਦੀ ਵੱਡੀ ਬੇਟੀ ਹਰਕੀਰਤ ਕੌਰ ਬਾਦਲ ਦਾ ਹੁਣੇ-ਹੁਣੇ ਤੇਜਵੀਰ ਸਿੰਘ ਤੂਰ ਦੇ ਨਾਲ ਵਿਆਹ ਹੋਇਆ ਤੇ ਤੁਸੀਂ ਉਸ ਦੀਆਂ ਫੋਟੋਆਂ ਵੇਖ ਕੇ ਹੀ ਤੁਸੀਂ ਸਮਝ ਗਏ ਹੋਵੋਗੇ ਮੁੰਡਾ ਕਿੰਨਾ ਡਾਊਨ ਟੂ ਅਰਥ ਆ। ਹਾਲੇ ਕਿ ਉਹ ਪੰਜਾਬ ਤੋਂ ਬਾਹਰ ਰਹਿੰਦਾ, ਪਰ ਪੰਜਾਬ ਉਸਦੇ ਕਿਸ ਤਰੀਕੇ ਦੇ ਨਾਲ ਧਰਮ ਅਤੇ ਪੰਜਾਬ ਉਸਦੇ ਦਿਲ ਦੇ ਵਿੱਚ ਵਸਦਾ। ਰੱਖੇ ਹੋਏ ਕੇਸ, ਸਿਰ ਤੇ ਬੰਨੀ ਹੋਈ ਪੱਗ, ਖੁੱਲਾ ਦਾੜਾ ਪ੍ਰਕਾਸ਼ ਇਸ ਚੀਜ਼ ਦਾ ਸਬੂਤ ਆ। ਤਾਂ ਹੀ ਇੰਨੇ ਮੁੰਡਿਆਂ ਦੇ ਵਿੱਚੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੇ ਇਹ ਮੁੰਡੇ ਦੀ ਜਿਹੜੀ ਪਹਿਚਾਣ ਕੀਤੀ ਸੀ, ਤਾਂ ਹੀ ਜਾ ਕੇ ਕਿਤੇ ਐਡੇ ਵੱਡੇ ਪਰਿਵਾਰ ਦੇ ਨਾਲ ਨਾਤਾ ਜੁੜਿਆ। ਕੋਈ ਸਮਝਣ ਵਾਲਾ ਭਾਵੇਂ ਕੁਝ ਵੀ ਸਮਝੇ, ਪਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀਆਂ ਦਾ ਪੰਜਾਬ ਦਾ ਮੁੱਖ ਮੰਤਰੀ, ਉਹਨਾਂ ਦੇ ਪਰਿਵਾਰ ਦੇ ਨਾਲ ਐਡਾ ਗੂੜਾ ਰਿਸ਼ਤਾ ਜੁੜਨਾ ਇਹ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਤੇ ਜਦੋਂ ਹਰਸਿਮਰਤ ਕੌਰ ਬਾਦਲ ਦਾ ਜਵਾਈ ਸਰਦਾਰ ਤੇਜਵੀਰ ਸਿੰਘ ਤੂਰ ਆਪਣੀ ਨਵ ਵਿਆਹੀ ਘਰਵਾਲੀ ਨੂੰ ਪਿੰਡ ਦੇ ਵਿੱਚ ਟਰੈਕਟਰ ਤੇ ਬਿਠਾ ਕੇ ਲੈ ਕੇ ਗਿਆ ਤੇ ਚਾਰੇ ਪਾਸੇ ਧੁੰਮਾਂ ਪੈ ਗਈਆਂ।